ਗਨੀਵ ਕੌਰ ਮਜੀਠੀਆ ਨੂੰ ਜਾਂ ਤੁਸੀਂ ਉਹਨਾਂ ਦੇ ਬੈੱਡਰੂਮ ਤੱਕ ਕਿਉਂ ਗਏ? ਇਹ ਗਲਤੀ ਕਰ ਗਏ ਥੋੜੀ ਜੀ। ਇਹ ਜਿਹੜੇ ਬੱਤੀ ਬੰਬ ਤੁਹਾਡੇ ਸਾਂਭ ਕੇ ਰੱਖੇ ਹੋਏ ਨੇ ਨਾ, ਇਹ ਤੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ।
ਕਦੀ ਆਪਣੇ ਕਨਵੀਨਰ ਨੂੰ ਪੁੱਛਿਆ ਜੇ ਜਿਹਨੇ ਲਿਖਤੀ ਮਾਫੀ ਮੰਗੀ ਅਰਵਿੰਦ ਕੇਜਰੀਵਾਲ ਨੇ ਬਿਕਰਮ ਸਿੰਘ ਮਜੀਠੀਆ ਤੋਂ?
ਬੈਠੋ ਜੀ, ਬੈਠੋ, ਬੈਠੋ।
ਗਲਤੀ ਕਰ ਗਏ ਥੋੜੀ ਜੀ। ਇਹ ਜਿਹੜੇ ਬੱਤੀ ਬੰਬ ਤੁਹਾਡੇ ਸਾਂਭ ਕੇ ਰੱਖੇ ਹੋਏ ਨੇ ਨਾ, ਇਹ ਤੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ। ਐ ਜੇ ਛੱਤੀ ਬੰਬ ਚਲਾਓ ਜੀ, ਜਮਾ ਪ੍ਰਵਾਹ ਨਹੀਂ ਹੈ। ਵੱਡਾ ਹੋਵੇ, ਛੋਟਾ ਹੋਵੇ, ਆਪਣਾ ਹੋਵੇ, ਬਗਾਨਾ ਹੋਵੇ, ਅਫਸਰ ਹੋਵੇ, ਮੁਲਾਜ਼ਮ ਹੋਵੇ, ਲੀਡਰ ਹੋਵੇ, ਕੋਈ ਬਖਸ਼ਿਆ ਨਹੀਂ ਜਾਊਗਾ। ਜਦੋਂ ਵੱਡੇ ਮਗਰਮੱਛਾਂ ਨੂੰ ਹੱਥ ਪੈਣੇ ਸ਼ੁਰੂ ਹੋਏ ਤੇ ਉਦੋਂ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰ ਦੇ ਲੀਡਰਾਂ ਨੂੰ, ਖਾਸ ਤੌਰ ਤੇ ਕਾਂਗਰਸ ਦੇ ਸਾਡੇ ਸਾਥੀਆਂ ਨੂੰ ਤਕਲੀਫ ਸ਼ੁਰੂ ਹੋਈ। ਗੱਲ ਕੀਤੀ ਜਾਂਦੀ ਹੈ ਕਿ ਪਰਚਾ ਦਰਜ ਹੋਇਆ, ਪਰਚਾ ਡੀਏ ਦਾ ਪਰਚਾ ਕਿਉਂ ਨਾ ਦਰਜ ਹੋਵੇ ਜੀ? ਉਹ ਕੰਮ, ਉਹ ਕਾਰਨਾਮੇ, ਉਹ ਕਰਤੂਤਾਂ ਜਿਹਦਾ ਪੈਸਾ ਲੋਕਾਂ ਦੇ ਘਰਾਂ ਦੇ ਵਿੱਚ ਸੱਥਰ ਵਿਛਾ ਕੇ ਜੇ ਪੈਸਾ ਕਮਾਇਆ ਜਾਊਗਾ ਤਾਂ ਕੀ ਇਹ ਭਗਵੰਤ ਮਾਨ ਜੀ ਦੀ ਜ਼ਿੰਮੇਵਾਰੀ ਨਹੀਂ ਹੈਗੀ? ਕੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ ਕਿ ਉਹ ਪੈਸਾ, ਕੱਲਾ ਕੱਲਾ ਪੈਸਾ ਜਿਹੜਾ ਉਹ ਰਿਕਵਰ ਕੀਤਾ ਜਾਵੇ? ਹੁਣ ਸਵਾਲ ਇਹ ਹੈ ਕਿ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਬੜੀ ਤਕਲੀਫ ਮੰਨੀ ਇਹਨਾਂ ਨੇ। ਬਾਜਵਾ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਆ, ਹੁਣ ਵੀ ਜਦੋਂ ਬੋਲ ਕੇ ਹਟੇ ਨੇ, ਹੁਣ ਵੀ ਇਸ ਗੱਲ ਤੇ ਆਬਜੈਕਸ਼ਨ ਕੀਤਾ ਕਿ ਜੀ ਮੈਂ ਤਾਂ ਗੱਲ ਕੀਤੀ ਸੀਗੀ ਕਿ ਗਨੀਵ ਕੌਰ ਮਜੀਠੀਆ ਨੂੰ ਤੁਸੀਂ ਕਿਉਂ ਫੜਿਆ ਜਾਂ ਤੁਸੀਂ ਉਹਨਾਂ ਦੇ ਬੈੱਡਰੂਮ ਤੱਕ ਕਿਉਂ ਗਏ। ਇੱਕ ਸੈਕਿੰਡ, ਮੈਂ let me complete ਜੀ। ਉਹਨਾਂ ਤੁਸੀਂ ਉਹਨਾਂ ਦੀ ਗੱਲ ਕੀਤੀ ਨਾ ਜੀ ਵੀ ਉਹਨਾਂ ਦੇ ਇਸ ਕੰਟੈਕਸਟ ਦੇ ਵਿੱਚ ਤੁਸੀਂ ਵਿਰੋਧ ਕੀਤਾ ਸੀਗਾ, ਆਹੀ ਕਿਹਾ ਸੀ ਨਾ? ਹਾਂ, ਤੌਰ ਤਰੀਕਾ। ਹੁਣ ਸਰ ਇਹ ਇਹ ਇਹਨਾਂ- ਇਹਨਾਂ ਦੀ ਗੱਲ ਹੈ। ਹੁਣ ਬਾਜਵਾ ਸਾਹਿਬ ਤੁਸੀਂ ਸ- ਚਲੋ ਸਰ ਮੰਨ ਲਈ ਗੱਲ, ਮੰਨ ਲਈ ਤੁਸੀਂ ਗਨੀਵ ਕੌਰ ਮਜੀਠੀਆ ਸਾਡੇ ਸਤਿਕਾਰਯੋਗ ਮੈਂਬਰ ਨੇ, ਤੁਸੀਂ ਉਹਨਾਂ ਬਾਰੇ ਗੱਲ ਕੀਤੀ।
ਤੁਸੀਂ ਇੱਧਰ ਐਡਰੈਸ ਕਰੋ ਜੀ, ਚੇਅਰ ਨੂੰ।
ਤੁਸੀਂ ਕਿਹਾ ਮੈਂ ਬਿਕਰਮ ਮਜੀਠੀਆ ਬਾਰੇ ਮੈਂ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਸਪੀਕਰ, ਤੁਹਾਡੇ ਕੋਲ ਬਾਜਵਾ ਸਾਹਿਬ ਫੋਨ ਹੈਗਾ? ਫੋਨ ਹੈਗਾ? ਆਪਦਾ ਟਵਿੱਟਰ ਅਕਾਊਂਟ ਕੱਢੋ। ਮੈਂ ਸਾਰਿਆਂ ਨੂੰ ਕਹਿਣਾ, ਸਪੀਕਰ ਸਾਹਿਬ, ਸਪੀਕਰ ਸਾਹਿਬ, ਪੱਚੀ ਛੇ ਦੋ ਹਜ਼ਾਰ ਪੱਚੀ ਦਾ ਇਹਨਾਂ ਦਾ ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਮੈਂ ਪੜ੍ਹ ਰਿਹਾ ਇਹਨਾਂ ਨੇ ਕੀ ਲਿਖਿਆ ਹੈ। I strongly condemn the arrest of Bikramjit Singh Majithia, both in the manner it violates democratic principles and exposes the dictatorial mindset behind it. ਮੈਨੂੰ ਤੁਸੀਂ ਇੱਕ ਗੱਲ ਦੱਸੋ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ ਜੀ ਮੈਂ, ਇਹਨਾਂ ਦੇ ਟਵਿੱਟਰ ਅਕਾਊਂਟ ਤੋਂ ਪੜ੍ਹ ਰਿਹਾ। ਇਹ ਗੱਲਾਂ ਕਰਦੇ ਨੇ, ਇਹ ਗੱਲਾਂ ਕਰਦੇ ਨੇ, ਮੈਂ ਇਹ ਕਹਿ ਨਹੀਂ ਨਹੀਂ ਕਿਹਾ, ਇਸ ਤਰੀਕੇ ਨਾਲ ਯੂ ਟਰਨ ਲੈਂਦੇ ਨੇ।
ਤੁਹਾਡੀ ਗੱਲ ਆ ਗਈ ਹੈ।
ਮੈਨੂੰ Let me complete ਜੀ। ਹੁਣ ਸਰ, ਹੁਣ ਹੁਣ ਅਗਲੀ ਗੱਲ, ਇਹਨਾਂ ਦੇ ਪੱਚੀ ਪੱਚੀ ਛੇ ਦੋ ਹਜ਼ਾਰ ਪੱਚੀ ਦਾ ਇਹਨਾਂ ਦਾ ਟਵਿੱਟਰ ਅਕਾਊਂਟ ਖੋਲ ਕੇ ਦੇਖ ਲਓ, ਉਸ ਦੇ ਵਿੱਚ ਕਹਿ ਰਹੇ ਨੇ ਸਰ ਇਹ ਇਹ ਉਮਰ ਦਰਾਜ਼ ਹੋ ਗਏ, ਭੁੱਲ ਜਾਂਦੇ ਨੇ, ਯੂ ਟਰਨ ਲੈ ਜਾਂਦੇ ਨੇ। ਹੁਣ ਉਹ ਤੋਂ ਮਗਰੋਂ ਉਹਦੇ ਦੇ ਹਫਤਾ ਹੋ ਗਿਆ ਅੱਜ, ਬਾਹਰ ਵੀ ਅੰਦਰ ਵੀ ਮੈਂ ਹਰਪਾਲ ਚੀਮੇ ਤੇ ਅਮਨ ਅਰੋੜਾ ਦੇ ਐਫ ਆਈ ਆਰ ਕਰਾਤੀ, ਹੁਣ ਵੀ ਦਿਖਾਈ ਜਾਂਦੇ ਸੀਗੇ। ਮੇਰੀ ਸੁਣ ਲਓ ਗੱਲ, ਮੈਂ ਸਪੀਕਰ ਸਾਹਿਬ ਅੱਜ ਮੈਨੂੰ ਇੱਥੇ ਇੰਨੇ ਸਾਲ ਹੋ ਗਏ, ਮੈਂ ਅੱਜ ਤੱਕ ਕਦੇ ਸ਼ਨੀਵਾਰ ਐਤਵਾਰ ਸੁਨਾਮ ਸੰਗਰੂਰ ਸੁਨਾਮ ਮੈਂ ਜਾਣੋਂ ਮਿਸ ਨਹੀਂ ਕੀਤਾ, ਕਿਉਂਕਿ ਸ਼ਨੀਵਾਰ ਐਤਵਾਰ ਉਹ ਪੱਕਾ ਹਲਕੇ ਵਾਸਤੇ ਹੀ ਹੁੰਦਾ ਹੈ। ਤੇ ਤੇ ਸਹੁੰ ਰੱਬ ਦੀ ਸਪੀਕਰ ਸਾਹਿਬ, ਸਹੁੰ ਰੱਬ ਦੀ, ਜਿਵੇਂ ਇਹ ਅ, ਬਾਜਵਾ ਸਾਹਿਬ ਪਰਚਾ ਦਿਖਾ ਰਹੇ ਸੀ, ਮੈਂ ਐਫ ਆਈ ਆਰ ਕਰਾਤੀ। ਮੈਂ ਮੈਂ ਸਹੁੰ ਰੱਬ ਦੀ, ਮੈਂ ਇਸ ਸ਼ਨੀਵਾਰ ਐਤਵਾਰ ਮੈਂ ਸੁਨਾਮ ਵੀ ਪਹਿਲੀ ਵਾਰੀ ਮਿਸ ਕਰਤਾ, ਕਿਤੇ ਬਾਜਵਾ ਸਾਹਿਬ ਦੀ ਪੁਲਿਸ ਸਾਨੂੰ ਲੈਣ ਨਾ ਆ ਜੇ।
Thank you, thank
ਹੁਣ ਹੁਣ ਹੋਰ ਦੇਖੋ ਤੁਸੀਂ, ਇਹਨਾਂ ਦੀ ਜਿਹੜੀ ਐਫ- ਅ, ਬਾਜਵਾ ਸਾਹਿਬ, ਇਹ ਜਿਹੜੀ ਐਫ ਆਈ ਆਰ ਕਰਾਈ ਹੈ ਨਾ, ਇਹ ਤੁਸੀਂ ਮੈਨੂੰ ਲੱਗਦਾ ਹੈ ਤੁਸੀਂ ਗਲਤੀ ਕਰ ਗਏ ਥੋੜੀ ਜੀ। ਇਹ ਜਿਹੜੇ ਬੱਤੀ ਬੰਬ ਤੁਹਾਡੇ ਸਾਂਭ ਕੇ ਰੱਖੇ ਹੋਏ ਨੇ ਨਾ, ਇਹ ਤੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ, ਐ ਜੇ ਛੱਤੀ ਬੰਬ ਚਲਾਓ ਜੀ, ਜਮਾ ਪਰਵਾਹ ਨਹੀਂ ਹੈਗੀ।
Thank you.
ਜਦੋਂ ਤੱਕ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ, ਇਹਨਾਂ ਨੇ ਤਹਈਆ ਕੀਤਾ ਹੈ ਕਿ Punjab ਦੀ ਪਵਿੱਤਰ ਧਰਤੀ ਤੋਂ ਨਸ਼ਾ ਖਤਮ ਕਰਨਾ ਹੈ ਤੇ ਕਰਨਾ, ਚਾਹੇ ਇਹ ਛੱਤੀ ਐਫ ਆਈ ਆਰ ਕਰਾਓ, ਭੋਰਾ ਪਰਵਾਹ ਨਹੀਂ ਹੈਗੀ।
Thank you. Thank you, thank ਬੈਠੋ ਜੀ।